ਸਰਬੱਤ ਦਾ ਭਲਾ ਟਰੱਸਟ ਦੇ ਐਸਪੀ ਓਬਰੋਏ ਵੱਲੋਂ ਦੁਬਈ ਤੋਂ ਨੌਜਵਾਨਾਂ ਨੂੰ ਛੁਡਵਾ ਕੇ ਪੰਜਾਬ ਵਾਪਸ ਲਿਆਂਦਾ ਗਿਆ। ਇਹ ਨੌਜਵਾਨ ਸ਼ਾਰਜਾਹ ਦੀ ਜੇਲ੍ਹ ਤੋਂ ਰਿਹਾਅ ਹੋ ਕੇ ਅੱਜ ਘਰ ਵਾਪਸ ਪਰਤੇ ਨੇ। ਗੁਰਦਾਸਪੁਰ ਦੇ ਪਿੰਡ ਸ਼ੇਖਪੁਰਾ ਦੇ ਗੁਰਪ੍ਰੀਤ ਸਿੰਘ ਨੂੰ ਸ਼ਾਰਜਾਹ ਵਿੱਚ ਇੱਕ ਕਤਲ ਕੇਸ ਦੇ ਵਿੱਚ ਤਿੰਨ ਹੋਰ ਪਾਕਿਸਤਾਨੀ ਨੌਜਵਾਨਾਂ ਸਮੇਤ ਮੌਤ ਦੀ ਸਜ਼ਾ ਸੁਣਾਈ ਗਈ ਸੀ, ਜਿਸ ਤੋਂ ਬਾਅਦ ਸਰਬੱਤ ਦਾ ਭਲਾ ਟਰੱਸਟ ਨੇ ਬਲੱਡ ਮਨੀ ਦੇ ਕੇ ਇਹਨਾਂ ਨੌਜਵਾਨਾਂ ਨੂੰ ਅੱਜ ਰਿਹਾਅ ਕਰਵਾਇਆ ਹੈ ਤੇ ਅੱਜ ਇਹ ਵਾਪਸ ਪੰਜਾਬ ਆਪਣੇ ਘਰ ਪਰਤੇ ਨੇ।
ਮੈਂ ਪਹਿਲੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਮੈਂ ਦੁਬਈ ਵਿੱਚ ਮੈਂ ਡਰਾਈਵਿੰਗ ਦਾ ਕੰਮ ਕਰਦਾ ਸੀ। ਹੁਣ ਲਾਸਟ ਟਾਈਮ ਮੈਂ ਆਖਰ ਟਾਈਮ ਗਿਆ ਦੋ ਹਜ਼ਾਰ ਉੱਨੀ ਦੇ ਵਿੱਚ। ਦੋ ਹਜ਼ਾਰ ਉੱਨੀ ਦੇ ਵਿੱਚ ਗਿਆ ਤੇ ਮੇਰੇ ਕੋਲੋਂ ਯਾਨੀ ਇੱਕ ਇਹੋ ਜਿਹੀ ਘਟਨਾ ਵਾਪਰੀ, ਮਤਲਬ ਨਾਲ ਦੋਸਤੀ ਦੇ ਨਾਲ ਨਾਲ ਮਤਲਬ ਨਾਲ ਫਰੈਂਡ ਸੀ, ਨਾਲ ਦੋਸਤ ਸੀ ਮੇਰੇ, ਪਾਕਿਸਤਾਨੀ ਮੁੰਡੇ ਸੀ ਨਾਲ, ਮਤਲਬ ਇੱਕ ਰੂਮ ਵਿੱਚ ਰਹਿੰਦੇ ਸੀ। ਤੇ ਇਹੋ ਜਿਹੀ ਘਟਨਾ ਵਾਪਰੀ, ਇੱਕ ਮਤਲਬ ਮਰਡਰ ਹੋ ਗਿਆ ਇੱਕ, ਯਾਨੀ ਸਾਡੇ ਕੋਲ ਲੜਕਾ ਕਤਲ ਹੋ ਗਿਆ ਸਾਡੇ ਕੋਲੋਂ, ਮਤਲਬ ਬਲਾਚੌਰ ਦੇ ਕੋਲ ਉਹਨਾਂ ਦਾ ਪਿੰਡ ਹੈ ਕੋਲਗੜ੍ਹ, ਤੇ ਕਤਲ ਹੋ ਗਿਆ। ਬਾਅਦ ਦੇ ਵਿੱਚ ਸਾਨੂੰ ਮਤਲਬ ਜੇਲ੍ਹ ਹੋ ਗਈ। ਦੋ ਹਜ਼ਾਰ ਉੱਨੀ ਦੇ ਵਿੱਚ ਸਾਨੂੰ ਜੇਲ੍ਹ ਹੋ ਗਈ, ਅਸੀਂ ਜੇਲ੍ਹ 'ਚ ਫੜੇ ਗਏ। ਤੇ ਮਤਲਬ ਸਾਨੂੰ ਮਤਲਬ ਮਤਲਬ ਉਮੀਦ ਨਹੀਂ ਸੀ ਯਾਨੀ ਕਿ ਮਤਲਬ ਯਾਨੀ ਇੱਦਾਂ ਅਸੀਂ ਮਤਲਬ ਬਾਹਰ ਆਵਾਂਗੇ। ਉੱਥੋਂ ਦਾ ਕਾਨੂੰਨ ਇੱਦਾਂ ਦਾ, ਜੇਲ੍ਹੋਂ ਤੋਂ ਬਾਅਦ ਸਾਨੂੰ ਮਤਲਬ ਫਾਂਸੀ ਦਾ ਹੁਕਮ ਹੋਇਆ ਕੋਰਟ ਵੱਲੋਂ। ਤੇ ਮਤਲਬ ਯਾਨੀ ਫਿਰ ਪਿੱਛੇ ਹੀ ਘਰਦਿਆਂ ਨਾਲ ਕਨੈਕਟ ਕੀਤਾ, ਘਰਦਿਆਂ ਨੇ ਫਿਰ ਯਾਨੀ ਪਤਾ ਸੀ ਓਬਰਾਏ ਸਰ ਹੋਣਾ ਦਾ, ਓਬਰਾਏ ਸਰ ਹੋਣਾ ਦੇ ਨਾਲ ਗੱਲਬਾਤ ਕੀਤੀ। ਭਾਜੀ ਸੁਖਦੀਪ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ। ਇਹਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਨੇ ਓਬਰਾਏ ਸਰ ਹੋਣਾ ਦੇ ਨਾਲ ਗੱਲਬਾਤ ਕੀਤੀ। ਮਤਲਬ ਗੱਲਬਾਤ ਕਰਦੇ ਹਾਂ, ਚਲੋ ਉਹਨਾਂ ਨੇ ਮਤਲਬ ਸਾਡਾ ਹੁਣ ਤੱਕ ਮਤਲਬ ਬਹੁਤ ਸਾਡੀ ਹੈਲਪ ਕੀਤੀ ਉਹਨਾਂ ਨੇ, ਮਤਲਬ ਭੱਜ ਨੱਠ ਕੇ ਬਲੱਡ ਮਨੀ ਦੇ ਕੇ ਸਾਰਾ ਕੁਝ ਕਰਕੇ ਸਾਡਾ ਜਿਹੜਾ ਕੇਸ ਜਿਹੜਾ ਉਹਨਾਂ ਨੇ ਹੈਂਡਲ ਕੀਤਾ। ਤੇ ਅੱਜ ਸਾਨੂੰ ਮਤਲਬ ਯਾਨੀ ਪੰਜ ਸਾਲ ਬਾਅਦ ਮੈਨੂੰ ਯਾਨੀ ਰਿਹਾਈ ਮਿਲੀ ਹੈ ਅੰਮ੍ਰਿਤਸਰ ਏਅਰਪੋਰਟ 'ਤੇ।
ਇੱਕ ਕਹਿੰਦੇ ਨੇ ਕਿ ਇੱਕ ਲਾਈਫ ਜਿਹੜੀ ਹੈਗੀ ਹੈ ਤੁਹਾਨੂੰ ਇੱਕ ਨਵੀਂ ਮਿਲੀ ਹੈ, ਨਵਾਂ ਜਨਮ ਹੋਇਆ ਹੈ, ਹਨਾ?
ਜੀ ਬਿਲਕੁਲ, ਨਵਾਂ ਜਨਮ ਜੀ ਬਿਲਕੁਲ।
ਕੀ ਕਹਿਣਾ ਚਾਹੋਗੇ ਇਸ ਬਾਰੇ ਵੀ, ਔਰ ਪਰਿਵਾਰ ਵਿੱਚ ਵੀ ਕੌਣ ਕੌਣ ਹੈ?
ਪਰਿਵਾਰ ਵਿੱਚ ਮੇਰੇ ਮਤਲਬ ਮਦਰ ਹੈ, ਫਾਦਰ ਹੈ, ਵਾਈਫ ਨੇ ਮੇਰੇ। ਤੇ ਮੇਰੇ ਫਾਦਰ ਸਾਹਿਬ ਜੀਂਦੇ ਸੀ, ਮਤਲਬ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ, ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਪਿੱਛੋਂ। ਤੇ ਉਸ ਟਾਈਮ ਯਾਨੀ ਮੇਰੇ 'ਤੇ ਮਤਲਬ ਕੀ ਬੀਤੀ ਉਹ ਮਤਲਬ ਮੈਂ ਮਹਿਸੂਸ ਕਰ ਸਕਦਾ, ਲੇਕਿਨ ਪਿੱਛੋਂ ਡੈਥ ਹੋ ਗਈ ਉਹਨਾਂ ਦੀ। ਸ਼ਾਇਦ ਅੱਜ ਮੈਂ ਬਾਹਰ ਨਿਕਲਿਆ, ਸ਼ਾਇਦ ਉਹਨਾਂ ਨੂੰ ਕਿੰਨੀ ਖੁਸ਼ੀ ਹੁੰਦੀ। ਤੇ ਬਾਕੀ ਚਲੋ ਗਲਤੀਆਂ ਸੀ, ਮੈਂ ਇਹੀ ਕਹਿਣਾ ਚਾਹਾਂਗਾ ਕੋਈ ਮਤਲਬ ਕਿ ਇਨਸਾਨ ਗਲਤੀ ਨਾ ਕਰੇ, ਆਪਣਾ ਕੰਮ ਕਰਨ ਲਈ ਜਾਂਦੇ ਨੇ ਸਾਰੇ ਉੱਥੇ ਤੇ ਆਪਣਾ ਸਿੱਧਾ ਕੰਮ ਕਰਨ। ਤੇ ਬਸ ਬਾਕੀ ਮੈਂ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਓਬਰਾਏ ਸਰ ਹੋਣਾ ਦਾ, ਜਿਨ੍ਹਾਂ ਨੇ ਸਾਡੀ ਮਤਲਬ ਬਹੁਤ ਹੈਲਪ ਕੀਤੀ ਸਾਡੀ ਬਹੁਤ ਜ਼ਿਆਦਾ
ਜਦੋਂ ਤੁਸੀਂ ਆਏ ਸੀ ਕਿਸ ਤਰ੍ਹਾਂ ਦਾ ਮਾਹੌਲ ਸੀ, ਕਿਸ ਤਰ੍ਹਾਂ ਕਿਸ ਤਰ੍ਹਾਂ ਫੀਲ ਹੋਇਆ ਕਿ ਜਾ ਕੇ ਮਿਲਣਾ, ਜਾਂ ਮੰਮੀ ਮਿਲੇ ਨੇ, ਭਰਾ ਮਿਲੇ ਨੇ, ਤੁਹਾਡੀ ਵਾਈਫ ਮਿਲੀ ਹੈ?
ਜੀ। ਮਤਲਬ ਜਦੋਂ ਜਦੋਂ ਮਤਲਬ ਸਾਡਾ ਆਖਰ ਡੇਟ ਸੀ, ਜਦੋਂ ਮਤਲਬ ਐਸ ਪੀ ਸਿੰਘ ਹੁਣਾਂ ਨੇ ਜਦੋਂ ਮਤਲਬ ਫੈਮਿਲੀ ਨੂੰ ਮਤਲਬ ਬੁਲਾਇਆ ਉੱਥੇ ਜਿਨ੍ਹਾਂ ਦਾ ਲੜਕਾ ਮਰਡਰ ਹੋਇਆ ਸੀ, ਜਦੋਂ ਮਤਲਬ ਸੁਲ੍ਹਾ ਹੋਈ ਸਾਡੀ, ਰਾਜੀਨਾਮਾ ਹੋਇਆ, ਤੇ ਉਸ ਦਿਨ ਤੋਂ ਹੀ ਮਤਲਬ ਸਾਨੂੰ ਮਤਲਬ ਪਤਾ ਲੱਗ ਗਿਆ ਕਿ ਉਹ ਰਾਜੀਨਾਮਾ ਹੋ ਗਿਆ, ਮਤਲਬ ਸਾਨੂੰ ਅੱਜ ਨਹੀਂ, ਇੱਕ ਮਹੀਨੇ ਬਾਅਦ ਨਹੀਂ, ਦੋ ਮਹੀਨੇ ਬਾਅਦ ਨਹੀਂ, ਸਾਨੂੰ ਮਤਲਬ ਯਾਨੀ ਇੱਥੋਂ ਯਾਨੀ ਆਜ਼ਾਦੀ ਮਿਲ ਜਾਣੀ ਯਾਨੀ। ਤੇ ਉਸ ਦਿਨ ਤੋਂ ਬਹੁਤ ਮਤਲਬ ਵਧੀਆ ਮਹਿਸੂਸ ਹੋਣਾ ਸ਼ੁਰੂ ਹੋਇਆ। ਤੇ ਮਤਲਬ ਹੁਣ ਬਾਹਰ ਨਿਕਲੇ ਹਾਂ, ਬਾਹਰ ਦਾ ਮਾਹੌਲ ਵੇਖਿਆ ਤੇ ਮਤਲਬ ਬਹੁਤ ਵਧੀਆ ਲੱਗ ਰਿਹਾ ਅੱਜ
ਜਦੋਂ ਇੱਥੋਂ ਬਾਹਰ ਆਏ ਸੀ ਉਦੋਂ ਕਿਸ ਤਰ੍ਹਾਂ ਦੀ ਫੀਲਿੰਗ ਸੀ, ਕਿਸ ਤਰ੍ਹਾਂ ਕਿ ਕੀ
ਜੀ। ਮਤਲਬ ਹੁਣ ਮੈਂ ਆਪਣੇ ਮਤਲਬ ਕੀ ਬਿਆਨ ਕਰਾਂ ਮੈਂ ਆਪਣੇ ਮੂੰਹ 'ਚ, ਮਤਲਬ ਬਹੁਤ ਵਧੀਆ ਫੀਲਿੰਗ ਹੈ, ਮਤਲਬ ਬਹੁਤ ਵਧੀਆ ਲੱਗ ਰਿਹਾ ਤੇ ਬਹੁਤ ਚੰਗਾ ਲੱਗ ਰਿਹਾ ਪਰਿਵਾਰ ਦੇ ਨਾਲ ਮਿਲ ਕੇ, ਮਤਲਬ ਸਾਰਿਆਂ ਦੇ ਨਾਲ ਮਿਲ ਕੇ, ਓਬਰਾਏ ਸਾਹਿਬ ਦੀ ਟੀਮ ਇੱਥੇ ਆਈ ਹੈ, ਉਹਨਾਂ ਦੇ ਨਾਲ ਮਿਲ ਕੇ ਬਹੁਤ ਵਧੀਆ ਲੱਗ ਰਿਹਾ ਮੈਨੂੰ।
ਸਰਬੱਤ ਦਾ ਭਲਾ ਨੇ ਇਹ ਵੀ ਬਹੁਤ ਤੁਹਾਡਾ ਯੋਗਦਾਨ ਦਿੱਤਾ, ਲੇਕਿਨ ਕਹਿੰਦੇ ਨੇ ਕਿ ਉਹਦੇ ਵਿੱਚ ਭਾਰਤ ਸਰਕਾਰ ਦਾ ਵੀ ਫਿਰ ਕਿਸ ਧੰਨਵਾਦ ਕਰਨਾ ਪੈਂਦਾ ਤੁਹਾਡਾ?
ਬਹੁਤ ਬਿਲਕੁਲ ਜੀ। ਮੈਂ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕਰਾਂਗਾ ਤੇ ਮਤਲਬ ਸਾਰਿਆਂ ਦਾ ਜਿਨ੍ਹਾਂ ਨੇ ਜਿਨ੍ਹਾਂ ਨੇ ਮਤਲਬ ਮੇਰੀ ਬਾਂਹ ਫੜੀ, ਇੱਥੋਂ ਤੱਕ ਲੈ ਕੇ ਆਏ, ਮੈਂ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਕਰਨਾ ਚਾਹਾਂਗਾ ਤੇ ਖਾਸ ਮੀਡੀਆ ਦਾ ਮਤਲਬ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you, ਬਹੁਤ ਬਹੁਤ ਸ਼ੁਕਰੀਆ thank you very much.
Thank you, thank thank you. ਹਾਂਜੀ ਹਾਂਜੀ ਦੱਸਿਓ।
ਹਾਂਜੀ, ਬਲਜੀਤ ਕੌਰ ਮੇਰਾ ਨਾਮ ਆ ਤੇ ਗੁਰਪ੍ਰੀਤ ਮੇਰਾ ਬੇਟਾ ਵਾ।
ਆ ਮੇਰਾ ਨਾਮ ਸੁਖਦੀਪ ਸਿੰਘ ਸਿੱਧੂ ਆ। ਮੈਂ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਦੀ ਅਗਵਾਈ ਵਾਲੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦਾ ਮਾਝਾ ਜ਼ੋਨ ਦਾ ਐਡਵਾਈਜ਼ਰ ਆ। ਇਹ ਗੁਰਪ੍ਰੀਤ ਸਿੰਘ ਸੁਪੁੱਤਰ ਸਰਦਾਰ ਪਰਮਜੀਤ ਸਿੰਘ, ਪਿੰਡ ਇਹਨਾਂ ਦਾ ਸ਼ੇਖੂਪੁਰ ਆ, ਜੈਂਤੀਪੁਰ ਦੇ ਨੇੜੇ, ਗੁਰਦਾਸਪੁਰ ਜ਼ਿਲ੍ਹੇ 'ਚ ਪੈ ਜਾਂਦਾ, ਅੰਮ੍ਰਿਤਸਰ ਦੇ ਬਿਲਕੁਲ, ਅੰਮ੍ਰਿਤਸਰ ਗੁਰਦਾਸਪੁਰ ਜਿੱਥੇ ਸਰਹੱਦ ਆ ਉਹਦੇ ਲਾਗੇ ਲਾਗੇ ਪਿੰਡ ਆ। ਇਹ ਦੋ ਹਜ਼ਾਰ ਉੱਨੀ ਦੇ ਵਿੱਚ ਦੁਬਈ ਸੀ, ਸ਼ਾਰਜਾਹ ਦੇ ਵਿੱਚ, ਉੱਥੇ ਜੌਬ ਕਰਦਾ ਸੀਗਾ। ਉੱਥੇ ਕੋਈ ਘਟਨਾ ਵਾਪਰੀ, ਨਾਲ ਇਹਦੇ ਤਿੰਨ ਬੰਦੇ ਪਾਕਿਸਤਾਨੀ ਸੀ ਮੁੰਡੇ, ਤੇ ਉੱਥੇ ਕੋਈ ਛੋਟੀ ਮੋਟੀ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਜਿਹਦੇ ਵਿੱਚ ਉਹ ਇੱਕ ਮੁੰਡਾ ਬਲਾਚੌਰ ਦਾ ਸੀ, ਪੰਜਾਬ ਦੇ ਬਲਾਚੌਰ ਦੇ ਲਾਗੇ ਪਿੰਡ ਕੌਲਗੜ੍ਹ ਦਾ, ਉਹਦਾ ਨਾਮ ਵੀ ਗੁਰਪ੍ਰੀਤ ਸਿੰਘ ਸੀਗਾ। ਉਹਦੀ ਮੌਤ ਹੋ ਗਈ ਤੇ ਇਹ ਉੱਥੇ ਮੌਜੂਦ ਸੀ ਮੌਕੇ ਦੇ ਉੱਤੇ, ਗੱਡੀ ਦੇ ਵਿੱਚ ਸੀਗਾ। ਉਹ ਨਾਲ ਫਿਰ ਇਹ ਵੀ ਲਪੇਟੇ ਦੇ ਵਿੱਚ ਆ ਗਿਆ, ਤਿੰਨ ਪਾਕਿਸਤਾਨੀ ਤੇ ਚੌਥਾ ਗੁਰਪ੍ਰੀਤ ਸਿੰਘ। ਦੋ ਹਜ਼ਾਰ ਉੱਨੀ ਤੋਂ ਫਿਰ ਇਹ ਕੇਸ ਚੱਲਦਾ ਸੀ ਉੱਥੇ ਸ਼ਾਰਜਾਹ ਕੋਰਟ ਦੇ ਵਿੱਚ, ਤੇ ਇਹਨੇ ਇਹਨਾਂ ਨੂੰ ਚਾਰਾਂ ਨੂੰ ਉੱਥੇ ਫਾਂਸੀ ਦੀ ਸਜ਼ਾ ਸੁਣਾਤੀ ਗਈ ਸੀਗੀ। ਉਸ ਦੌਰਾਨ ਸਾਡੇ ਨਾਲ ਸੰਪਰਕ ਹੋਇਆ ਡਾਕਟਰ ਐਸ ਪੀ ਸਿੰਘ ਓਬਰਾਏ ਹੋਰਾਂ ਬਾਰੇ, ਕਿਉਂਕਿ ਬਾਹਰ ਜਿਹੜੇ ਫਸੇ ਨੇ ਇਸ ਤਰ੍ਹਾਂ ਦੇ ਲੋੜਵੰਦ ਲੋਕ ਨੇ, ਹੋਰ ਵੀ ਬਹੁਤ ਸਾਰੇ ਲੋਕ ਸੇਵਾ ਦੇ ਕੰਮ ਕਰਦੇ ਨੇ ਡਾਕਟਰ ਐਸ ਪੀ ਸਿੰਘ ਓਬਰਾਏ, ਉਹਨਾਂ ਦੇ ਬਾਰੇ ਇਹਨਾਂ ਨੂੰ ਪਤਾ ਲੱਗਾ। ਇਹਨਾਂ ਦੇ ਫਿਰ ਜਿਹੜੇ ਇੱਥੇ ਪਰਿਵਾਰ ਸੀ ਪਿੱਛੇ, ਮਦਰ ਸੀ, ਫਾਦਰ ਸੀ, ਉਹਨਾਂ ਨੇ ਸਾਡੇ ਤੱਕ ਪਹੁੰਚ ਕੀਤੀ। ਇਹ ਮੇਰੇ ਪਿੰਡ ਦੇ ਨੇੜੇ ਆ, ਉਹਨਾਂ ਨੇ ਪਹੁੰਚ ਕੀਤੀ। ਸਾਡੀ ਫਿਰ ਸਮੁੱਚੀ ਟੀਮ ਜਿਹੜੀ ਆ ਇੱਥੋਂ ਮਾਝਾ ਜ਼ੋਨ ਦੀ, ਸਰਬੱਤ ਦਾ ਭਲਾ ਟਰੱਸਟ ਦੀ, ਸਾਰਿਆਂ ਨਾਲ ਰਲ ਮਿਲ ਕੇ ਉਸ ਪਰਿਵਾਰ ਤੱਕ ਪਹੁੰਚ ਕੀਤੀ। ਓਬਰਾਏ ਸਾਹਿਬ ਨੂੰ ਬੇਨਤੀ ਕੀਤੀ, ਉਹਨਾਂ ਨੇ ਕੇਸ ਇਹ ਹੈਂਡਲ ਕੀਤਾ ਸਾਰਾ। ਜਿਨ੍ਹਾਂ ਦਾ ਬੰਦਾ ਮਰਿਆ ਸੀ ਉਹਨਾਂ ਦੇ ਪਰਿਵਾਰ ਤੱਕ ਪਹੁੰਚ ਕੀਤੀ। ਉਹਨਾਂ ਨੂੰ ਬਲੱਡ ਮਨੀ ਵਾਸਤੇ ਮਨਾਉਣਾ ਬੜਾ ਔਖਾ ਸੀਗਾ, ਕਿਉਂਕਿ ਜਿਨ੍ਹਾਂ ਦਾ ਬੰਦਾ ਕਤਲ ਹੋ ਜਾਂਦਾ ਉਹ ਫਿਰ ਛੇਤੀ ਇਸ ਬਹੁਤ ਗੁੱਸੇ 'ਚ ਹੁੰਦੇ ਉਸ ਵੇਲੇ। ਫਿਰ ਹੌਲੀ ਹੌਲੀ ਉਹਨਾਂ ਨੂੰ ਸਮਝਾਇਆ, ਉਹ ਉਸ ਪਿੰਡ ਦੇ ਲੋਕਾਂ ਨੇ ਵੀ ਉਹਨਾਂ ਨੂੰ ਮਨਾਇਆ ਇਸ ਗੱਲ ਵਾਸਤੇ। ਫਿਰ ਉਹ ਬਲੱਡ ਮਨੀ ਦਾ ਕਰਕੇ, ਕਿਉਂ ਆਰਥਿਕ ਤੌਰ ਤੇ ਪਰਿਵਾਰ ਪਹਿਲਾਂ ਹੀ ਰੁਜ਼ਗਾਰ ਵਾਸਤੇ ਮੁੰਡੇ ਗਏ ਸੀਗੇ, ਕੁਛ ਇਹਨਾਂ ਨੇ ਕੀਤਾ, ਪਾਕਿਸਤਾਨੀਆਂ ਨੇ ਕੀਤਾ, ਬਾਕੀ ਵੱਡਾ ਹਿੱਸਾ ਜਿਹੜਾ ਸੀਗਾ ਉਹ ਦੋ ਲੱਖ ਉਧਰ ਦਾ ਦਰਾਮ ਬਣਦਾ, ਜਿਹੜਾ ਆਪਣਾ ਛਿਆਲੀ ਲੱਖ ਰੁਪਈਆ ਬਣਦਾ ਸੀ, ਉਹਦੇ 'ਚੋਂ ਵੱਡਾ ਹਿੱਸਾ ਓਬਰਾਏ ਸਾਹਿਬ ਨੇ ਆਪਣੇ ਕੋਲੋਂ ਪਾ ਕੇ ਤੇ ਇਹ ਬਲੱਡ ਮਨੀ ਜਿਹੜੀ ਇਹਨਾਂ ਦੀ ਪੇ ਕੀਤੀ। ਜਨਵਰੀ ਮਹੀਨੇ ਦੇ ਵਿੱਚ ਸ਼ਾਰਜਾਹ ਕੋਰਟ ਦੇ ਵਿੱਚ ਬਲੱਡ ਮਨੀ ਇਹਨਾਂ ਨੂੰ ਦੇ ਦਿੱਤੀ ਸੀਗੀ ਉਸ ਪਰਿਵਾਰ ਨੂੰ ਉੱਥੇ ਸੱਦ ਕੇ ਕੋਰਟ ਦੇ ਜੱਜਾਂ ਦੇ ਸਾਹਮਣੇ, ਤੇ ਉਸ ਤੋਂ ਬਾਅਦ ਦਸਤਾਵੇਜ਼ ਸਾਰੇ ਮੁਕੰਮਲ ਕਰਦੇ ਜਿਹੜਾ ਵਾ ਉਹ ਅੱਜ ਦੇ ਦਿਨ ਇਹ ਵਾਪਸ ਆ ਗਿਆ ਇੱਥੇ ਬਚ ਕੇ। ਬਾਕੀ ਦੇ ਤਿੰਨ ਜਿਹੜੇ ਪਾਕਿਸਤਾਨੀ ਆ ਉਹ ਵੀ ਜਲਦੀ ਆਪਣੇ ਘਰਾਂ 'ਚ ਪਹੁੰਚ ਜਾਣਗੇ।
ਇਹ ਕਿੰਨੀ ਦੇਰ ਉੱਥੇ ਅਹ, ਜਿਹੜੇ ਹੈਗੇ ਨੇ ਰਹੇ ਨੇ ਔਰ ਜਿਹੜੀ ਸਜ਼ਾ ਹੋਈ ਸੀ ਉਸ ਤੋਂ ਬਾਅਦ ਜਦੋਂ ਵੀ ਸਰਬੱਤ ਦਾ ਭਲਾ ਟਰਸਟ ਨੇ ਕਿੰਨਾ ਕੁ ਇਹ 'ਚ ਯੋਗਦਾਨ ਦਿੱਤਾ?
ਇਹ ਦੋ ਹਜ਼ਾਰ ਉੱਨੀ ਦੇ ਵਿੱਚ ਜਦੋਂ ਇਹਨਾਂ ਨੂੰ ਸਜ਼ਾ ਫੜੇ ਜਾਂਦੇ ਜਦੋਂ ਇਹ ਉਦੋਂ ਹੀ ਸਾਡੇ ਨਾਲ ਸੰਪਰਕ ਹੋ ਗਿਆ ਸੀ, ਪਰ ਜਿਹੜੀਆਂ ਉੱਥੋਂ ਦੀਆਂ ਕਾਨੂੰਨੀ ਜਿਹੜੀਆਂ ਨੇ ਜਿਹੜੇ ਰਸਤੇ ਨੇ ਉਹਨਾਂ ਨੂੰ ਦੇਖਦਿਆਂ ਜਦੋਂ ਇਹਨਾਂ ਨੂੰ ਸਜ਼ਾ ਸੁਣਾਤੀ ਗਈ, ਉੱਥੋਂ ਦੀ ਕੋਰਟ ਵੱਲੋਂ ਫਾਂਸੀ ਦੀ ਸਜ਼ਾ ਸੁਣਾਤੀ ਗਈ, ਉਸ ਤੋਂ ਬਾਅਦ ਹੀ ਕੋਈ ਇਹਨਾਂ ਦੀ ਪੈਰਵਾਈ ਕਰ ਸਕਦਾ ਉਧਰ ਦੇ ਕਾਨੂੰਨ ਦੇ ਮੁਤਾਬਕ। ਤੇ ਉਸ ਤੋਂ ਬਾਅਦ ਓਬਰਾਏ ਸਾਹਿਬ ਨੇ ਸਾਰਾ ਇਹਨਾਂ ਕੋਲੋਂ ਪਾਵਰ ਆਫ ਅਟਾਰਨੀ ਲੈ ਕੇ ਇਸ ਪਰਿਵਾਰ ਕੋਲੋਂ ਤੇ ਉਹਨਾਂ ਦਾ ਜਿਹੜੇ ਪਾਕਿਸਤਾਨੀ ਨਾਲ ਉਹਨਾਂ ਕੋਲੋਂ ਲੈ ਕੇ ਪਾਵਰ ਆਫ ਅਟਾਰਨੀ ਸਾਰਾ ਤੇ ਇਹਨਾਂ ਕੇਸ ਜਿਹੜਾ ਫਿਰ ਉਹ ਆਪ ਲੜਿਆ ਸੀਗਾ। ਇਹ ਲਗਭਗ ਪੰਜ ਸਾਲ ਤੋਂ ਬਾਅਦ, ਪੰਜ ਸਾਲ ਲੰਬਾ ਕੇਸ ਲੜਨ ਤੋਂ ਬਾਅਦ ਫਿਰ ਉਹ ਬਲੱਡ ਮਨੀ ਵਾਸਤੇ ਸਾਡੀ ਟੀਮ ਜਿਹੜੀ ਆ ਉਹ ਵਾਰ-ਵਾਰ ਜਾਂਦੀ ਰਹੀ ਉਸ ਪਰਿਵਾਰ ਤੱਕ ਜਿਨ੍ਹਾਂ ਦਾ ਬੰਦਾ ਮਰ ਗਿਆ ਸੀਗਾ। ਉਹ ਉਹਨਾਂ ਨੂੰ ਫਿਰ ਮਨਾਉਣਾ ਜਿਹੜਾ ਸੀਗਾ ਉਹ ਔਖਾ ਸੀ, ਮਨਾ ਕੇ ਉਹਨਾਂ ਨੂੰ ਫਿਰ ਉਹਨਾਂ ਨੂੰ ਉੱਥੇ ਭੇਜਿਆ ਦੁਬਈ ਕੋਰਟ ਦੇ ਵਿੱਚ। ਉੱਥੇ ਫਿਰ ਸਾਰਾ ਉਹਨਾਂ ਬਲੱਡ ਮਨੀ ਲੈ ਕੇ ਤੇ ਫਿਰ ਸਾਈਨ ਕੀਤੇ ਆ ਹੌਲੀ ਹੌਲੀ ਸਾਰਾ, ਫਿਰ ਆਊਟ ਜੇਲ੍ਹ ਦੇ ਵਿੱਚ ਭੇਜਣ ਤੋਂ ਬਾਅਦ ਅੱਜ ਇਹ ਅੰਮ੍ਰਿਤਸਰ ਏਅਰਪੋਰਟ ਤੇ ਆ ਗਿਆ।
ਕਿੰਨੇ ਕੁ ਸਰਬੱਤ ਦਾ ਭਲਾ ਵੱਲੋਂ ਜਿਹੜੇ ਹੈਗੇ ਆ ਬੱਚੇ ਇਸ ਤਰ੍ਹਾਂ ਜਿਹੜੇ ਫਸੇ ਸੀ ਜਾਂ ਕੋਈ ਇਸ ਦੀਆਂ ਬਹੁਤ ਸਾਰੀਆਂ ਅਸੀਂ ਦੇਖਿਆ ਸੀ ਕਿ ਡੈੱਡ ਬੋਡੀ ਵੀ ਆਈਆਂ?
ਹਾਂਜੀ, ਇਹ ਇਹ ਲਗਭਗ ਇੱਕ ਸੌ ਅਠੱਤੀ ਦੇ ਕਰੀਬ ਇਹੋ ਜਿਹੇ ਨੌਜਵਾਨਾਂ ਦੇ ਹੁਣ ਤੱਕ ਡਾਕਟਰ ਐਸ ਪੀ ਸਿੰਘ ਓਬਰਾਏ ਹੋਰੀ ਉੱਥੋਂ ਖਾੜੀ ਮੁਲਕਾਂ ਦੇ ਵਿੱਚੋਂ ਫਾਂਸੀ ਦੀ ਸਜ਼ਾ ਤੋਂ ਜਾਂ ਹੋਰ ਸਜ਼ਾਵਾਂ ਜਿਹੜੀਆਂ ਕਈ ਇੱਥੋਂ ਤੱਕ ਪੰਤਾਲੀ ਪੰਤਾਲੀ ਸਾਲ ਤੱਕ ਦੀ ਕੈਦ ਦੀਆਂ ਸਜ਼ਾਵਾਂ ਹੋ ਚੁੱਕੀਆਂ ਸੀ ਕਈਆਂ ਨੂੰ। ਇੱਕ ਸੌ ਅਠੱਤੀ ਤੇ ਫਾਂਸੀ ਵਾਲੇ ਸੀਗੇ ਜਿਹੜੇ ਜਿਹੜੇ ਬਚਾ ਕੇ ਇੱਧਰ ਆਪਣੇ ਘਰਾਂ ਦੇ ਵਿੱਚ ਵਾਪਸ ਭੇਜੇ ਮੁੰਡੇ। ਕਈਆਂ ਕੋਈ ਛੋਟੀ ਮੋਟੀ ਗਲਤੀ ਹੋਈ ਸੀ, ਕਈਆਂ ਦਾ ਕਸੂਰ ਵੀ ਸੀਗਾ, ਕਈਆਂ ਦਾ ਨਹੀਂ ਸੀ। ਇੱਕ ਉਹਨਾਂ ਦਾ ਓਬਰਾਏ ਸਾਹਿਬ ਦਾ ਵੀ ਕ੍ਰਾਈਟੇਰੀਆ ਕਿ ਉਹ ਜਿਹੜਾ ਕੋਈ ਜਿਵੇਂ ਡਰੱਗ ਦਾ ਕੇਸ ਆ ਜਾਂ ਰੇਪ ਦਾ ਕੇਸ ਆ ਜਾਂ ਚੋਰੀ ਦਾ ਕੇਸ ਆ, ਇਸ ਤਰ੍ਹਾਂ ਦੇ ਜਿਹੜੇ ਕੇਸ ਆ ਉਹ ਹੈਂਡਲ ਨਹੀਂ ਕਰਦੇ। ਜਿਹੜਾ ਬੱਚਿਆਂ ਆਪਣੇ ਕੋਲੋਂ, ਨੌਜਵਾਨਾਂ ਕੋਲੋਂ ਕਈ ਵਾਰੀ ਉੱਥੇ ਗਲਤੀ ਹੋ ਜਾਂਦੀ ਆ, ਨਾਲ ਸਾਥੀਆਂ ਦੇ ਨਾਲ ਰਲ ਕੇ ਜਾਂ ਵਿੱਚ ਹੋਰ ਲਪੇਟੇ 'ਚ ਆ ਜਾਂਦੇ ਨੇ, ਤੇ ਉਹਨਾਂ ਦਾ ਕੇਸ ਉਹ ਜ਼ਰੂਰ ਫੜਦੇ ਨੇ, ਉਹਨਾਂ ਦੀ ਉਹ ਮਦਦ ਕਰਦੇ ਨੇ। ਸੋ ਡੇਢ ਸੌ ਦੇ ਕਰੀਬ ਲਗਭਗ ਇਸ ਤਰ੍ਹਾਂ ਦੇ ਕੇਸ ਹੁਣ ਤੱਕ ਕਹਿ ਸਕਦੇ ਹਾਂ ਕਿ ਉਹ ਜਿਹੜੇ ਮੁਕੰਮਲ ਹੋਏ ਨੇ।